ਇਹ ਸਾਰੇ ਹਾਲਾਤਾਂ ਦਾ ਜ਼ਿੰਮੇਵਾਰ ਤਾਂ ਹੋਮ ਮਿਨਿਸਟਰ ਹੈਗਾ। ਸੋ ਅਫਸੋਸ ਹੁੰਦਾ ਕਿ ਪੰਜਾਬ ਦੇ ਇਹ ਹਾਲਾਤ ਪੈਦਾ ਕਰਨ ਵਾਲੇ ਇਕੱਲੇ ਗੱਲਾਂ ਮਾਰ-ਮਾਰ ਕੇ ਇਹਨੂੰ ਨਾ ਪੰਜਾਬ ਚਲਾਉਣਾ ਆਉਂਦਾ ਹੈ। ਅੱਜ ਲੋਕੀ ਪਿੰਡਾਂ ਨੂੰ ਛੱਡ ਕੇ ਚੰਡੀਗੜ੍ਹ ਵੱਲ ਇਸ ਕਰਕੇ ਜਾ ਰਹੇ, ਬੱਚੇ ਵਿਦੇਸ਼ ਇਸ ਕਰਕੇ ਜਾ ਰਹੇ ਨੇ ਕਿਉਂਕਿ ਹਰੇਕ ਪੱਖ ਤੋਂ ਇਹ ਮੁੱਖ ਮੰਤਰੀ ਫੇਲ ਹੋ ਚੁੱਕਿਆ, ਸਰਕਾਰ ਫੇਲ ਹੋ ਚੁੱਕੀ ਹੈ। ਇਹ ਬਿਲਕੁਲ ਹੀ ਇੱਥੇ ਪੰਜਾਬ 'ਚ ਲਾਅ ਐਂਡ ਆਰਡਰ ਨਾਮ ਦੀ ਤਾਂ ਚੀਜ਼ ਹੀ ਨਹੀਂ ਹੈ। ਇੱਥੇ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈ, ਲੁੱਟਾਂ ਖੋਹਾਂ, ਫਿਰੌਤੀਆਂ, ਕਤਲ, ਦਿਨ ਦਿਹਾੜੇ ਕਿਸ ਦੇ ਘਰ ਦੇ ਅੰਦਰ ਵਿੱਚ ਕੇ ਕਿਹਨੂੰ ਵੜ ਕੇ ਕਿਹਨੂੰ ਗੋਲੀ ਮਾਰ ਦੋ। ਪਿੰਡਾਂ 'ਚ ਘਰ ਆਪਣਾ ਦੋ ਘੰਟੇ ਬੀਬੀਆਂ ਜੇ ਬੰਦ ਕਰਕੇ ਜਾਣ, ਪਤਾ ਨਹੀਂ ਪਿੱਛੋਂ ਕੀ ਕੁਛ ਲੁੱਟ ਕੇ ਖੋਹ ਕੇ ਲੈ ਗਏ। ਸੜਕ ਤੇ ਚੱਲਦੇ ਮੋਬਾਈਲ ਲੈ ਲਿਆ, ਚੇਨੀ ਖਿੱਚ ਲਈ, ਤਾਂ ਪੁਲਿਸ ਨੂੰ ਤਾਂ ਕਹਿੰਦੇ ਤਾਂ ਸਾਡੇ ਘਰਾਂ ਨਾਲ ਵੀ ਹੁੰਦੀ ਹੈ, ਤੁਹਾਡਾ ਤਾਂ ਅਸੀਂ ਕੀ ਕਰੀਏ। ਇਹ ਤਾਂ ਹਾਲਾਤ ਪੈਦਾ ਹੋ ਗਏ ਨੇ ਪੰਜਾਬ 'ਚ ਤੇ ਇਹ ਸਾਰੇ ਹਾਲਾਤਾਂ ਦਾ ਜ਼ਿੰਮੇਵਾਰ ਤਾਂ ਹੋਮ ਮਿਨਿਸਟਰ ਹੈਗਾ। ਸੋ ਅਫਸੋਸ ਹੁੰਦਾ ਕਿ ਪੰਜਾਬ ਦੇ ਇਹ ਹਾਲਾਤ ਪੈਦਾ ਕਰਨ ਵਾਲੇ ਇਕੱਲੇ ਗੱਲਾਂ ਮਾਰ-ਮਾਰ ਕੇ ਇਹਨੂੰ ਨਾ ਪੰਜਾਬ ਚਲਾਉਣਾ ਆਉਂਦਾ ਹੈ। ਅੱਜ ਪੰਜਾਬ ਦੀ ਇੰਡਸਟਰੀ ਛੱਡ ਛੱਡ ਭੱਜ ਰਹੀ ਹੈ ਇਸ ਕਰਕੇ। ਅੱਜ ਲੋਕੀ ਪਿੰਡਾਂ ਨੂੰ ਛੱਡ ਕੇ ਚੰਡੀਗੜ੍ਹ ਵੱਲ ਇਸ ਕਰਕੇ ਜਾ ਰਹੇ, ਬੱਚੇ ਵਿਦੇਸ਼ ਇਸ ਕਰਕੇ ਜਾ ਰਹੇ ਨੇ ਕਿਉਂਕਿ ਹਰੇਕ ਪੱਖ ਤੋਂ ਇਹ ਮੁੱਖ ਮੰਤਰੀ ਫੇਲ ਹੋ ਚੁੱਕਿਆ, ਸਰਕਾਰ ਫੇਲ ਹੋ ਚੁੱਕੀ ਹੈ। ਸਮਾਂ ਆ ਗਿਆ ਕਿ ਲੋਕੀ ਜਿਹਨੇ ਝਾੜੂ ਨੇ ਇਹਨਾਂ ਦੇ ਸੁਪਨਿਆਂ ਤੇ ਝਾੜੂ ਮਾਰਿਆ, ਅੱਜ ਇਹਨਾਂ ਨੂੰ A to Z ਇਹਨਾਂ ਦਾ ਝਾੜੂ ਮਾਰ ਕੇ ਇਹਨਾਂ ਨੂੰ ਬੰਦੇ ਬਣਾਉਣ ਲੋਕੀ।
ਚਲੋ ਜੀ।